ਏ ਮੋਰ ਦੀ ਸਵਾਰੀ, ਕਿੰਨੀ ਸੋਹਣੀ ਬਾਬਾ ਤੇਰੀ ਮੋਰ ਦੀ ਸਵਾਰੀ।
ਮੋਰ ਦੀ ਸਵਾਰੀ, ਮੋਰ ਦੀ ਸਵਾਰੀ, ਕਿੰਨੀ ਸੋਹਣੀ ਬਾਬਾ ਤੇਰੀ ਮੋਰ ਦੀ ਸਵਾਰੀ।
ਮੋਰ ਦੀ ਸਵਾਰੀ ਏ ਮੋਰ ਦੀ ਸਵਾਰੀ, ਕਿੰਨੀ ਸੋਹਣੀ ਬਾਬਾ ਤੇਰੀ ਮੋਰ ਦੀ ਸਵਾਰੀ।
ਮੋਰ ਦੀ ਸਵਾਰੀ, ਮੋਰ ਦੀ ਸਵਾਰੀ, ਕਿੰਨੀ ਸੋਹਣੀ ਬਾਬਾ ਤੇਰੀ ਮੋਰ ਦੀ ਸਵਾਰੀ।
ਭਗਤਾਂ ਪਿਆਰਿਆਂ ਦਾ ਮੋਹ ਲਿਆ ਏ ਮਨ, ਭਗਤਾਂ ਪਿਆਰਿਆਂ ਦਾ ਮੋਹ ਲਿਆ ਏ ਮਨ, ਸਾਰੇ ਜੱਗ ਤੋਂ ਨਿਆਰੀ, ਜੱਗ ਜਾਨ ਤੋਂ ਪਿਆਰੀ।
ਮੋਰ ਦੀ ਸਵਾਰੀ, ਮੋਰ ਦੀ ਸਵਾਰੀ, ਕਿੰਨੀ ਸੋਹਣੀ ਬਾਬਾ ਤੇਰੀ ਮੋਰ ਦੀ ਸਵਾਰੀ। ਮੋਰ ਦੀ ਸਵਾਰੀ, ਮੋਰ ਦੀ ਸਵਾਰੀ, ਕਿੰਨੀ ਸੋਹਣੀ ਬਾਬਾ ਤੇਰੀ ਮੋਰ ਦੀ ਸਵਾਰੀ।
ਮੋਰ ਦੀ ਸਵਾਰੀ ਆਲੀ ਸ਼ਾਨ ਦੇਖ ਕੇ, ਰਤਨੋ ਮਾਂ ਹੋਈ ਸੀ ਹੈਰਾਨ ਦੇਖ ਕੇ।
ਮੋਰ ਦੀ ਸਵਾਰੀ ਆਲੀ ਸ਼ਾਨ ਦੇਖ ਕੇ, ਰਤਨੋ ਮਾਂ ਹੋਈ ਸੀ ਹੈਰਾਨ ਦੇਖ ਕੇ।
ਮੋਰ ਦੀ ਸਵਾਰੀ ਆਲੀ ਸ਼ਾਨ ਦੇਖ ਕੇ, ਰਤਨੋ ਮਾਂ ਹੋਈ ਸੀ ਹੈਰਾਨ ਦੇਖ ਕੇ।
ਮੋਰ ਦੀ ਸਵਾਰੀ ਆਲੀ ਸ਼ਾਨ ਦੇਖ ਕੇ, ਰਤਨੋ ਮਾਂ ਹੋਈ ਸੀ ਹੈਰਾਨ ਦੇਖ ਕੇ।
ਉੱਡ ਗਿਆ ਮੋਰ ਉੱਤੇ ਹੋ ਕੇ ਸਵਾਰ, ਉੱਡ ਗਿਆ ਮੋਰ ਉੱਤੇ ਹੋ ਕੇ ਸਵਾਰ, ਖੜੀ ਮਾਰਦੀ ਆਵਾਜ਼ਾਂ ਰਹੀ ਰਤਨੋ ਲੋਹਾਰੀ।
ਮੋਰ ਦੀ ਸਵਾਰੀ,
ਮੋਰ ਦੀ ਸਵਾਰੀ, ਕਿੰਨੀ ਸੋਹਣੀ ਬਾਬਾ ਤੇਰੀ ਮੋਰ ਦੀ ਸਵਾਰੀ।
ਮੋਰ ਦੀ ਸਵਾਰੀ, ਮੋਰ ਦੀ ਸਵਾਰੀ, ਕਿੰਨੀ ਸੋਹਣੀ ਬਾਬਾ ਤੇਰੀ ਮੋਰ ਦੀ ਸਵਾਰੀ।
ਗੋਰਖ ਸੀ ਆਇਆ ਅਜਮਾਉਣ ਵਾਸਤੇ, ਚੇਲਾ ਤੈਨੂੰ ਆਪਣਾ ਬਣਾਉਣ ਵਾਸਤੇ।
ਗੋਰਖ ਸੀ ਆਇਆ ਅਜਮਾਉਣ ਵਾਸਤੇ, ਚੇਲਾ ਤੈਨੂੰ ਆਪਣਾ ਬਣਾਉਣ ਵਾਸਤੇ।
ਗੋਰਖ ਸੀ ਆਇਆ ਅਜਮਾਉਣ ਵਾਸਤੇ, ਚੇਲਾ ਤੈਨੂੰ ਆਪਣਾ ਬਣਾਉਣ ਵਾਸਤੇ।
ਗੋਰਖ ਸੀ ਆਇਆ ਅਜਮਾਉਣ ਵਾਸਤੇ, ਚੇਲਾ ਤੈਨੂੰ ਆਪਣਾ ਬਣਾਉਣ ਵਾਸਤੇ।
ਦੇਖ ਕੇ ਹੈਰਾਨ ਹੋਏ ਗੋਰਖ ਦੇ ਚੇਲੇ, ਦੇਖ ਕੇ ਹੈਰਾਨ ਹੋਏ ਗੋਰਖ ਦੇ ਚੇਲੇ, ਜਦੋਂ ਅੰਬਰਾਂ ਦੇ ਵਿੱਚ ਬਾਬਾ ਲਾਈ ਤੂੰ ਉਡਾਰੀ।
ਮੋਰ ਦੀ ਸਵਾਰੀ, ਮੋਰ ਦੀ ਸਵਾਰੀ, ਕਿੰਨੀ ਸੋਹਣੀ ਬਾਬਾ ਤੇਰੀ ਮੋਰ ਦੀ ਸਵਾਰੀ। ਮੋਰ ਦੀ ਸਵਾਰੀ, ਮੋਰ ਦੀ ਸਵਾਰੀ, ਕਿੰਨੀ ਸੋਹਣੀ ਬਾਬਾ ਤੇਰੀ ਮੋਰ ਦੀ ਸਵਾਰੀ।
ਸੋਹਣਾ ਤੇਰੇ ਮੋਰ ਜਿਹਾ ਮੋਰ ਕੋਈ ਨਾ, ਤੇਰੇ ਜਿਹਾ ਦੁਨੀਆ ਤੇ ਹੋਰ ਕੋਈ ਨਾ।
ਸੋਹਣਾ ਤੇਰੇ ਮੋਰ ਜਿਹਾ ਮੋਰ ਕੋਈ ਨਾ, ਤੇਰੇ ਜਿਹਾ ਦੁਨੀਆ ਤੇ ਹੋਰ ਕੋਈ ਨਾ।
ਸੋਹਣਾ ਤੇਰੇ ਮੋਰ ਜਿਹਾ ਮੋਰ ਕੋਈ ਨਾ, ਤੇਰੇ ਜਿਹਾ ਦੁਨੀਆ ਤੇ ਹੋਰ ਕੋਈ ਨਾ।
ਸੋਹਣਾ ਤੇਰਾ ਮੋਰ ਜਿਹਾ ਮੋਰ ਕੋਈ ਨਾ, ਤੇਰੇ ਜਿਹਾ ਦੁਨੀਆ ਤੇ ਹੋਰ ਕੋਈ ਨਾ।
ਮਹਿਮਾ ਤੇਰੀ ਗਾ ਕੇ ਸਤਪਾਲ ਨੇ ਸੁਣਾਈ, ਮਹਿਮਾ ਤੇਰੀ ਗਾ ਕੇ ਸਤਪਾਲ ਨੇ ਸੁਣਾਈ, ਦੇਵੇ ਲਿਖ ਲਿਖ ਪਤਾ ਸ਼ੁਕਰਾ ਹੁੰਦਾ ਲਗਾਰੀ।
ਮੋਰ ਦੀ ਸਵਾਰੀ, ਮੋਰ ਦੀ ਸਵਾਰੀ, ਕਿੰਨੀ ਸੋਹਣੀ ਬਾਬਾ ਤੇਰੀ ਮੋਰ ਦੀ ਸਵਾਰੀ। ਮੋਰ ਦੀ ਸਵਾਰੀ, ਮੋਰ ਦੀ ਸਵਾਰੀ, ਕਿੰਨੀ ਸੋਹਣੀ ਬਾਬਾ ਤੇਰੀ ਮੋਰ ਦੀ ਸਵਾਰੀ।
ਭਗਤਾਂ ਪਿਆਰਿਆਂ ਦਾ ਮੋਹ ਲਿਆ ਏ ਮਨ, ਭਗਤਾਂ ਪਿਆਰਿਆਂ ਦਾ ਮੋਹ ਲਿਆ ਏ ਮਨ, ਰਹੀ ਮੇਰੀ ਜਾਨ ਤੋਂ ਪਿਆਰੀ।
ਮੋਰ ਦੀ ਸਵਾਰੀ, ਮੋਰ ਦੀ ਸਵਾਰੀ, ਕਿੰਨੀ ਸੋਹਣੀ ਬਾਬਾ ਤੇਰੀ ਮੋਰ ਦੀ ਸਵਾਰੀ। ਮੋਰ ਦੀ ਸਵਾਰੀ, ਮੋਰ ਦੀ ਸਵਾਰੀ, ਕਿੰਨੀ ਸੋਹਣੀ ਬਾਬਾ ਤੇਰੀ ਮੋਰ ਦੀ ਸਵਾਰੀ।
ਭਗਤਾਂ ਪਿਆਰਿਆਂ ਦਾ ਮੋਹ ਲਿਆ ਏ ਮਨ, ਭਗਤਾਂ ਪਿਆਰਿਆਂ ਦਾ ਮੋਹ ਲਿਆ ਏ ਮਨ, ਸਾਰੇ ਜੱਗ ਤੋਂ ਨਿਆਰੀ, ਜੱਗ ਜਾਨ ਤੋਂ ਪਿਆਰੀ।
ਮੋਰ ਦੀ ਸਵਾਰੀ, ਮੋਰ ਦੀ ਸਵਾਰੀ, ਕਿੰਨੀ ਸੋਹਣੀ ਬਾਬਾ ਤੇਰੀ ਮੋਰ ਦੀ ਸਵਾਰੀ। ਮੋਰ ਦੀ ਸਵਾਰੀ, ਮੋਰ ਦੀ ਸਵਾਰੀ, ਕਿੰਨੀ ਸੋਹਣੀ ਬਾਬਾ ਤੇਰੀ ਮੋਰ ਦੀ ਸਵਾਰੀ।